ਹੈਲੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਪਹੁੰਚੇ ਹੋਏ ਹਾਂ ਲੁਧਿਆਣਾ ਦੇ ਬਰਨਾਲਾ royal Enfield auto showroom ਦੇ ਵਿੱਚ, ਜਿੱਥੇ ਲਗਾਤਾਰ ਪੰਜਾਬੀਆਂ ਦੇ, ਇੰਡੀਅਨਸ ਦੀ ਦਿਲ ਦੀ ਧੜਕਣ royal Enfield ਦੇ ਵੱਲੋਂ ਇੱਕ ਨਵੀਂ ਬਾਈਕ ਦੀ Launching ਕੁਝ ਹੀ ਪਲਾਂ ਦੇ ਵਿੱਚ ਕੀਤੀ ਜਾਵੇਗੀ। ਕਿਹੜੀ ਬਾਈਕ ਹੈ ਤੇ ਨਾਲ ਦੀ ਨਾਲ ਇਸ ਬਾਈਕ ਦੇ ਵਿੱਚ ਕਿਹੜੇ-ਕਿਹੜੇ ਫੀਚਰਸ ਹੋਣਗੇ ਤੇ ਕਿਹੜੀ ਸੈਗਮੈਂਟ ਦੇ ਵਿੱਚ ਇਸ ਬਾਈਕ ਨੂੰ ਲੈ ਕੇ royal Enfield ਆ ਰਹੀ ਹੈ, ਜਲਦ ਹਾਜ਼ਰ ਹੁੰਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਪੰਜਾਬੀਆਂ ਦੇ, ਪੂਰੇ ਇੰਡੀਆ ਦੇ ਵਿੱਚ ਕਹਿੰਦੇ ਨੇ ਕਿ ਲੋਕਾਂ ਦੀ, ਨੌਜਵਾਨਾਂ ਦੀ ਦਿਲ ਦੀ ਧੜਕਣ royal Enfield ਅਤੇ royal Enfield ਦੇ ਸੈਗਮੈਂਟ ਦੇ ਵਿੱਚ ਇੱਥੇ royal Enfield ਦੇ ਸਟੈਂਡਰਡ ਮੋਟਰਸਾਈਕਲ ਜਾਂ ਕਲਾਸਿਕ ਦੀ ਗੱਲ ਕੀਤੀ ਜਾਵੇ, ਅਪਡੇਟਸ ਆਉਂਦੇ ਪਏ ਨੇ। ਇਸੇ ਸੀਰੀਜ਼ ਦੇ ਵਿੱਚ 450 ਸੈਗਮੈਂਟ ਦੇ ਵਿੱਚ ਗੁਰੀਲਾ royal Enfield ਦੇ ਵੱਲੋਂ ਹੁਣ ਨਵੀਂ ਬਾਈਕ ਦਾ ਅੱਜ ਉਦਘਾਟਨ ਤੇ ਇਸ ਮੌਕੇ ਕੀ ਬਾਈਕ ਦੇ ਵਿੱਚ ਨਵੇਂ ਫੀਚਰਸ ਨੇ, ਕਿਸ ਰੇਂਜ ਦੇ ਵਿੱਚ ਆਉਂਦੀ ਪਈ ਹੈ, ਸੋ ਗੱਲਬਾਤ ਕਰਦੇ ਹਾਂ ਮਿਸਟਰ ਐਸ.ਆਰ. ਸਿੰਗਲਾ ਜੀ ਦੇ ਨਾਲ, ਓਨਰ ਆ ਬਰਨਾਲਾ ਆਟੋਜ਼ ਦੇ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਇਹ royal Enfield ਦਾ ਜਿਹੜਾ ਨਵਾਂ ਮਾਡਲ ਆਇਆ ਗੁਰੀਲਾ, ਇਹਦੀ ਐਕਸਾਈਟਮੈਂਟ ਕਾਫੀ ਦੇਰ ਤੋਂ ਬਣੀ ਹੋਈ ਹੈ।
ਜੀ।
ਕਿਉਂਕਿ ਜਿੰਨੇ ਕੁ ਹਾਰਲੇ ਜਾਂ ਉਹਨਾਂ ਦੇ ਮੋਟਰਸਾਈਕਲ ਆਏ ਸੀਗੇ, ਯਾਮਾ ਦੇ ਤੇ ਹੋਂਡਾ ਦੇ, ਇਹ ਮੇਰੇ ਖਿਆਲ 'ਚ ਸਾਰਿਆਂ ਨੂੰ ਐਕਸੀਡ ਕਰਕੇ ਉਹਨਾਂ ਦੀ ਕੀਮਤ ਦੇ ਬਰਾਬਰ, ਉਹਨਾਂ ਤੋਂ ਬੈਟਰ ਫੀਚਰ ਦੇ ਨਾਲ ਇਹ ਮੋਟਰਸਾਈਕਲ ਆਇਆ। ਔਰ ਇਹਦੀ ਆਉਣ ਤੋਂ ਪਹਿਲਾਂ ਹੀ ਇੰਨੀ ਡਿਮਾਂਡ ਆ ਕਿ ਮੇਰੇ ਖਿਆਲ ਦੇ ਵਿੱਚ ਸਾਨੂੰ ਮਿਲਣੀ ਮੁਸ਼ਕਲ ਆ।
ਸਰ, ਜੇਕਰ ਗੱਲ ਕੀਤੀ ਜਾਵੇ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਸ ਫੀਲਡ ਦੇ ਵਿੱਚ ਤੇ ਕੀ ਕੀ, ਮਤਲਬ ਕੋਈ ਚੇਂਜਸ ਕੀ ਦੇਖਿਆ?
ਐਕਚੁਅਲੀ ਅਸੀਂ ਤਾਂ ਸਭ ਤੋਂ ਪੁਰਾਣੇ ਡੀਲਰ ਹਾਂ ਇੰਡੀਆ ਦੇ।
ਅੱਛਾ।
ਇੰਡੀਆ ਦੇ, ਨਾਰਥ ਇੰਡੀਆ ਦੇ ਤਾਂ ਹੈਗੇ ਹੀ ਆ। ਅਸੀਂ ਸ਼ੁਰੂ ਕੀਤਾ ਸੀ 1968 ਦੇ ਵਿੱਚ। ਅੱਜ ਤਕਰੀਬਨ 57 ਸਾਲ ਹੋ ਗਏ ਮੋਟਰਸਾਈਕਲ royal Enfield ਦੀ ਡੀਲਰਸ਼ਿਪ ਲਿੱਤੀ ਨੂੰ ਸਾਨੂੰ।
ਜੀ ਜੀ।
ਉਹ ਵੀ ਜ਼ਮਾਨਾ ਸੀ ਜਦ ਇਹ ਸਿਰਫ ਸਾਨੂੰ ਮਹੀਨੇ ਦੇ ਦੋ ਤਿੰਨ ਤੇ ਦੋ ਤਿੰਨ ਮੋਟਰਸਾਈਕਲ ਮਿਲਦੇ ਹੁੰਦੇ ਸੀਗੇ। ਔਰ ਕੰਪਨੀ ਦੀ ਇਹ ਕੰਡੀਸ਼ਨ ਹੁੰਦੀ ਸੀ ਵੀ ਜਿਹਨੇ ਮਦਰਾਸ ਫੈਕਟਰੀ ਜਾਇਆ ਹੋਵੇ, ਉਹਦਾ ਖਰਚਾ ਕਵਰ ਕਰਨ ਵਾਸਤੇ ਇੱਕ ਮੋਟਰਸਾਈਕਲ ਹੋਰ ਫਾਲਤੂ ਮਿਲ ਜਾਂਦਾ ਹੁੰਦਾ ਸੀ।
ਠੀਕ ਹੈ।
ਯਾਨੀ ਉਹ ਜ਼ਮਾਨਾ ਦੇਖਿਆ, ਲੇਕਿਨ ਉਸ ਵੇਲੇ ਦੀ ਜਿਹੜੀ ਕੁਆਲਿਟੀ ਸੀਗੀ, ਅੱਜ ਤੋਂ 60 ਸਾਲ ਪਹਿਲਾਂ ਦੀ, ਉਸ ਵੇਲੇ ਇਹਨਾਂ ਨੇ ਇਹ company, Royal Enfield actually English company ਹੈ।
ਜੀ।
ਇੰਗਲੈਂਡ ਦੀ ਕੰਪਨੀ ਸੀਗੀ। ਉਹਨਾਂ ਤੋਂ 5-4 ਸਾਲ ਪਹਿਲਾਂ ਹੀ ਟੇਕ ਓਵਰ ਕੀਤੀ ਸੀ।
ਜੀ।
ਤੇ ਕੁਆਲਿਟੀ ਸਾਰੇ ਮੋਟਰਸਾਈਕਲ ਹੀ ਤਿੰਨ ਹੁੰਦੇ ਸੀ ਉਸ ਵੇਲੇ। ਜਾਂ ਜਾਵਾ ਹੁੰਦਾ ਸੀਗਾ, ਜਾਂ ਰਾਜਦੂਤ ਹੁੰਦਾ ਸੀ ਤੇ ਜਾਂ royal Enfield ਹੁੰਦਾ ਸੀਗਾ।
ਜੀ।
ਇਹਨਾਂ ਦੀ ਅਵੇਲੇਬਿਲਿਟੀ ਸਾਡੀ ਸਭ ਤੋਂ ਘੱਟ ਸੀਗੀ। ਜਿਹੜਾ ਰਾਜਦੂਤ ਸੀਗਾ, ਉਹ ਇੱਕ ਮੀਡੀਅਮ ਸੈਗਮੈਂਟ ਦਾ ਸੀਗਾ। ਜਾਵਾ ਸੀਗਾ ਮਿਡਲ ਸੈਗਮੈਂਟ ਦਾ, ਇਹ ਹਾਇਰ ਸੈਗਮੈਂਟ ਦਾ ਸੀਗਾ ਮੋਟਰਸਾਈਕਲ। ਤੇ ਆਹਿਸਤਾ ਆਹਿਸਤਾ ਤਕਰੀਬਨ 70 ਦੇ ਵਿੱਚ
ਜੀ।
ਅੱਜ ਤੋਂ 15 ਕੁ ਸਾਲ ਪਹਿਲਾਂ ਇਹ ਟੇਕ ਓਵਰ ਕੀਤਾ ਆਈਸ਼ਰ ਵਾਲਿਆਂ ਨੇ।
ਜੀ।
ਆਈਸ਼ਰ ਵਾਲਿਆਂ ਨੇ, ਉਹ ਪਹਿਲਾਂ ਬਣਾਉਂਦੇ ਸੀ, ਆਈਸ਼ਰ ਟਰੈਕਟਰ ਬਣਾਉਂਦੇ ਸੀ। ਅਸੀਂ ਆਈਸ਼ਰ ਟਰੈਕਟਰ ਦੇ ਵੀ ਡੀਲਰ ਸੀਗੇ ਤੇ royal Enfield ਦੇ ਅਲੱਗਾ ਡੀਲਰ ਹੁੰਦੇ ਸੀਗੇ। Royal Enfield ਕਿਉਂਕਿ ਕੰਪਨੀ ਆਈਸ਼ਰ ਦੇ ਨਾਲ ਕੋਈ ਕਨੈਕਸ਼ਨ ਨਹੀਂ ਸੀਗਾ, ਇਹ ਇੱਕ ਸਾਊਥ ਇੰਡੀਅਨ ਕੰਪਨੀ ਸੀ। ਜਦੋਂ ਆਈਸ਼ਰ ਨੇ ਟੇਕ ਓਵਰ ਕੀਤਾ ਤਾਂ ਇਹਦੇ ਸੀਗੇ ਮਾਲਕ ਮਿਸਟਰ ਵਿਕਰਮ ਲਾਲ, ਜਿਹੜੇ ਆਈਸ਼ਰ ਕੰਪਨੀ ਦੇ। ਉਹ ਟਰੈਕਟਰ ਡਿਵੀਜ਼ਨ ਤੇ ਹੋਰ ਕੋਈ ਮਸ਼ੀਨ ਟੂਲ ਡਿਵੀਜ਼ਨ ਸੀਗੇ, ਹੋਰ ਇਹਨਾਂ ਦੇ ਚਾਰ ਪੰਜ ਡਿਵੀਜ਼ਨ ਸੀਗੇ ਆਈਸ਼ਰ ਟਰੈਕਟਰ ਦੇ ਵਿੱਚ ਬਣਾਉਂਦੇ ਸੀ। ਤੇ ਇਹ ਉਹਨਾਂ ਦਾ ਇੱਕ ਪਾਰਟ ਇਹ ਵੀ ਸੀਗਾ, ਯਾਨੀ ਚਾਰ ਪੰਜ ਛੇ ਡਿਵੀਜ਼ਨ ਸੀਗੇ, ਇੱਕ Royal Enfield ਵੀ ਉਹਨਾਂ ਦਾ ਪਾਰਟ ਸੀਗਾ। ਉਹਨਾਂ ਦੇ ਬੇਟੇ ਮਿਸਟਰ ਸਿਧਾਰਥ ਲਾਲ, ਉਹਨਾਂ ਨੇ ਜਦ ਟੇਕ ਓਵਰ ਕੀਤਾ, ਉਹਨਾਂ ਨੇ ਸਾਰੇ ਲਾਸ ਮੇਕਿੰਗ ਯੂਨਿਟਸ ਸਾਰੇ ਬੰਦ ਕਰਤੇ। ਤੇ ਆਪਣਾ ਉਹ ਯੰਗ ਲੜਕਾ ਸੀਗਾ, ਇੱਥੇ ਵੀ PAU ਚ ਵੀ ਪੜ੍ਹ ਕੇ ਗਿਆ ਸੀਗਾ ਲੁਧਿਆਣੇ ਤੋਂ।
ਜੀ।
ਤੇ ਉਹਨੇ ਆਪਣਾ ਟੋਟਲ ਟਾਈਮ ਤੇ ਐਨਰਜੀ ਇਹਦੇ ਉੱਤੇ ਡਿਵੋਟ ਕਰਕੇ ਇਹਦੀ ਕੁਆਲਿਟੀ ਇਸ ਵੇਲੇ ਮੇਰੇ ਖਿਆਲ ਦੇ ਵਿੱਚ ਇੰਡੀਆ ਦੇ ਸਾਰੇ ਮੋਟਰਸਾਈਕਲਾਂ ਨਾਲੋਂ ਬੈਟਰ ਤੇ ਸਭ ਤੋਂ ਘੱਟ ਰੇਟ ਤੇ ਆਈ ਹੈ। ਜਿਹਦੀ ਸਰਵਿਸ ਅਸੀਂ ਕਿਸੇ ਵੀ, ਕੋਈ ਜ਼ਮਾਨਾ ਸੀਗਾ, ਜ਼ਿਆਦਾ ਸਮਝ ਲਓ 15 ਜਾਂ 20 ਸਾਲ ਪਹਿਲਾਂ ਸੀਗੇ, ਤਾਂ ਕੁਆਲਿਟੀ ਐਸੀ ਸੀਗੀ ਵੀ ਇਹਦੇ ਵਿੱਚ ਲੀਕੇਜ ਇੰਜਨ ਦੇ ਵਿੱਚ ਜ਼ਰੂਰ ਹੁੰਦੀ ਸੀਗੀ। ਜੇ ਅਸੀਂ ਕਿਸੇ ਨੂੰ ਕਹਿੰਦੇ ਸੀ ਨਾ ਵੀ ਮੋਟਰਸਾਈਕਲ ਕੋਈ ਲੈ ਗਿਆ ਕਸਟਮਰ ਔਰ ਲੀਕੇਜ ਨਹੀਂ ਹੋਈ, ਤਾਂ ਉਹ ਸਮਝਦਾ ਸੀ ਸ਼ਾਇਦ ਪੁਰਾਣਾ ਮੋਟਰਸਾਈਕਲ ਮੈਨੂੰ ਰਿਪੇਅਰ ਕਰਕੇ ਦੇ ਦਿੱਤਾ। ਯਾਨੀ ਕਿੱਥੇ ਉਹ ਕੁਆਲਿਟੀ ਸੀ, ਕਿੱਥੇ ਅੱਜ ਦੀ ਕੁਆਲਿਟੀ।
ਜੀ।
ਅੱਜ ਦੀ ਕੁਆਲਿਟੀ ਇਹ ਆ ਕਿ ਸਰਵਿਸ ਇਹਨਾਂ ਨੇ ਜਿਹੜੀਆਂ ਚਾਰ ਹੁੰਦੀਆਂ ਸੀ, ਸਿਰਫ ਦੋ ਕਰਤੀਆਂ।
ਠੀਕ ਹੈ।
ਇੱਕ ਸਾਲ ਦੇ ਵਿੱਚ, ਜਿਸ ਤਰ੍ਹਾਂ ਮਰਸੀਡੀਜ਼ ਦੀ ਔਰ ਆਡੀ ਵਗੈਰਾ ਦੀ ਸਰਵਿਸ ਸਾਲ ਦੇ ਵਿੱਚ ਇੱਕ ਦਫਾ ਹੁੰਦੀ ਆ, Royal Enfield ਇੱਕ ਐਸਾ ਮੋਟਰਸਾਈਕਲ ਆ ਟੂ ਵੀਲਰ ਦੇ ਵਿੱਚ ਜਿਹਦੀ ਸਾਲ ਦੇ ਵਿੱਚ ਸਿਰਫ ਦੋ ਦਫਾ ਮੋਟਰਸਾਈਕਲ ਸਰਵਿਸ ਦੀ ਜ਼ਰੂਰਤ ਹੈ। ਯਾਨੀ ਮੇਨਟੇਨੈਂਸ ਕਾਸਟ ਇਹਦੀ ਇੰਨੀ ਘਟ ਗਈ ਕਿ ਕਿਸੇ ਬੰਦੇ ਨੂੰ ਲੈਣ ਤੋਂ ਬਾਅਦ ਇਹ ਨਹੀਂ ਫੀਲ ਹੁੰਦਾ ਵੀ ਅਸੀਂ ਇੰਨਾ। ਤੁਸੀਂ ਜਦੋਂ ਮਰਸੀਡੀਜ਼ ਜਾਂ ਆਡੀ ਦੀ ਸਰਵਿਸ ਕਰਾਉਂਦੇ ਹੋ, ਰੁਪਈਆ 35,000 ਤੋਂ ਲੈ ਕੇ 50,000 ਤੱਕ ਲੱਗਦਾ। ਔਰ ਇਹਦਾ ਅੱਜ ਵੀ ਸਿਰਫ 2000 ਰੁਪਏ ਲੱਗਦਾ। 1500 ਤੋਂ ਲੈ ਕੇ 2000 ਰੁਪਏ ਤੱਕ ਸਰਵਿਸ ਦੇ ਪੈਸੇ ਲੱਗਦੇ ਆ। ਔਰ ਇਨ ਬਿਟਵੀਨ ਕਦੇ ਜ਼ਰੂਰਤ ਹੀ ਨਹੀਂ ਪੈਂਦੀ ਵਰਕਸ਼ਾਪ। ਸਾਡਾ ਵਰਕਸ਼ਾਪ ਦੇ ਵਿੱਚ ਇਨਫਲੋ ਤਕਰੀਬਨ 50% ਰਹਿ ਗਿਆ। 50% ਕਿਉਂ ਰਹਿ ਗਿਆ? ਕਿਉਂਕਿ ਇਹਦੀ ਕੁਆਲਿਟੀ ਇੰਨੀ ਇੰਪਰੂਵ ਹੋ ਗਈ।
ਜੀ, ਜੀ।
ਕੁਆਲਿਟੀ ਇੰਨੀ ਇੰਪਰੂਵ ਹੋ ਗਈ। ਔਰ ਦੇਖਣ ਦੇ ਵਿੱਚ ਹੁਣ ਤੁਸੀਂ ਦੇਖ ਹੀ ਰਹੇ ਹੋ, ਜਿੰਨੇ ਡਿਫਰੈਂਟ ਮਾਡਲਸ ਆ ਗਏ ਨੇ ਸਾਡੇ ਕੋਲੇ। ਮੇਰਾ ਖਿਆਲ ਆ ਵੀ ਅਸੀਂ ਸਾਰੇ ਮਾਡਲਸ ਜਿੰਨੇ ਕੁ ਸਾਡੇ ਕੋਲ ਅਵੇਲੇਬਲ ਆ, ਵੈਸੇ ਸਾਰੇ ਪੰਜਾਬ ਦੇ ਵਿੱਚ ਸ਼ਾਇਦ ਹੀ ਕਿਸੇ ਡੀਲਰਸ਼ਿਪ ਤੇ ਅਵੇਲੇਬਲ ਹੋਣ।
ਜੀ।
ਸਾਡੀ ਇਹ ਕੋਸ਼ਿਸ਼ ਰਹਿੰਦੀ ਆ ਵੀ ਹਰੇਕ ਮਾਡਲ ਸਾਡੇ ਕੋਲ ਅਵੇਲੇਬਲ ਹੋਵੇ।
ਜੀ।
ਇਸੇ ਵਜ੍ਹਾ ਦੇ ਨਾਲ ਸਾਡੀ ਤਕਰੀਬਨ ਪੰਜਾਬ ਦੇ ਵਿੱਚ ਆਲਮੋਸਟ ਹਾਈਐਸਟ ਸੇਲ ਹੈਗੀ ਆ। ਬਾਕੀ ਡਿਪੈਂਡ ਕਰਦਾ ਤੁਸੀਂ ਕਿਸ ਤਰੀਕੇ ਨਾਲ ਕਸਟਮਰ ਨਾਲ ਡੀਲ ਕਰਦੇ ਹੋ।
ਸਰ, ਇੱਕ ਸਵਾਲ ਲੈ ਲੈਣਾ ਕਿ ਜੇ ਪ੍ਰਾਈਸ ਰੇਂਜ ਦੀ ਗੱਲ ਕੀਤੀ ਜਾਵੇ ਤਾਂ ਕਿਸ ਪ੍ਰਾਈਸ ਰੇਂਜ ਦੇ ਵਿੱਚ ਲਾਂਚ ਹੋਇਆ?
ਇਹ 2,49,000 ਜੀ।
39,000।
2,39,000।
ਜੀ।
ਇੱਕ ਮਾਡਲ 2,39,000 ਦਾ ਤੇ ਦੂਸਰਾ 249 ਦਾ,
ਦੂਸਰਾ 249 ਦਾ ਜੀ। ਤੀਸਰਾ 254 ਦਾ।
ਜੀ,
ਤੀਸਰਾ ਐਕਸ
ਇਹ ਐਕਸ ਸ਼ੋਰੂਮ ਪ੍ਰਾਈਸ
ਠੀਕ ਹੈ, ਠੀਕ ਹੈ। ਬਾਕੀ ਇਸ ਬਾਈਕ ਦੀ ਡਿਟੇਲਿੰਗ, ਕੀ ਕੀ ਫੀਚਰਸ ਨੇ ਤੇ ਨਾਲ ਦੀ ਨਾਲ ਕੀ ਹੋਰ ਮੋਡੀਫਿਕੇਸ਼ਨ ਕੀਤੀ ਗਈ ਹੈ, ਮੌਕੇ ਤੇ ਬਾਈਕ ਦੇਖਦੇ ਆ ਤੇ ਨਾਲ ਦੀ ਨਾਲ ਗੱਲਬਾਤ ਕਰਦੇ ਆ।
2.5।
ਹੈ। ਜੇ ਕੋਈ ਕਸਟਮਰ ਚਾਹੁੰਦਾ ਹੈ ਕਿ ਉਹ 90%, 95% ਫਾਈਨਾਂਸ ਕਰਾਉਣਾ ਚਾਹੁੰਦਾ, ਸਾਡੇ ਕੋਲ ਉਸ ਤਰ੍ਹਾਂ ਦੀ ਵੀ ਫੈਸਿਲਿਟੀ ਕਸਟਮਰਸ ਦੇ ਲਈ ਅਵੇਲੇਬਲ ਹਮੇਸ਼ਾ ਹੁੰਦੀ ਹੈ। ਘੱਟ ਤੋਂ ਘੱਟ ਡਾਊਨ ਪੇਮੈਂਟ 10,000, 15,000, ਜੋ ਕਸਟਮਰ ਦੇਣਾ ਚਾਹੁੰਦਾ, ਡਿਪੈਂਡ ਕਰਦਾ ਉਹਦੇ ਸਿਬਲ ਸਕੋਰ ਤੇ, ਅਸੀਂ ਉਹ ਦੇ ਸਕਦੇ ਹਾਂ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਫਾਈਨਾਂਸ ਬਹੁਤ ਜ਼ਿਆਦਾ ਫੈਲ ਚੁੱਕਿਆ, ਹਰ ਬੈਂਕ ਇਸ ਦੇ ਵਿੱਚ ਆ ਚੁੱਕਿਆ ਔਰ ਵੱਧ ਤੋਂ ਵੱਧ ਫੈਸਿਲਿਟੀ ਕਸਟਮਰ ਨੂੰ ਦੇ ਰਿਹਾ।
ਹਾਂ ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਜਿਵੇਂ ਫਾਈਨਾਂਸ ਦੀ ਗੱਲ ਕੀਤੀ ਆ, ਇਸ ਸਭ ਦੇ ਵਿੱਚ ਜਿਹੜਾ ਇਸ ਤੋਂ ਪਹਿਲਾਂ 450 ਸੈਗਮੈਂਟ ਦੇ ਵਿੱਚ ਸੀਗਾ ਹਿਮਾਲੀਅਨ, ਉਹਦੇ ਵਿੱਚੋਂ ਕੀ ਡਿਫਰੈਂਸ ਜ਼ਿਆਦਾ ਕੱਢ ਕੇ ਲੈ ਕੇ ਆਈ ਹੈ ਬਾਈਕ ਇਹ?
ਸਰ, ਜਿਹੜਾ 450 ਹਿਮਾਲਿਅਨ ਤੁਸੀਂ ਦੇਖੋਗੇ, ਉਹ ਇੱਕ ਐਡਵੈਂਚਰ ਬਾਈਕ ਹੈਗੀ ਆ, ਇੱਕ ਟੂਰਰ ਬਾਈਕ ਹੈਗੀ ਆ, ਉਹ ਜ਼ਿਆਦਾਤਰ ਟੂਰਿੰਗ ਲਈ ਯੂਜ਼ ਕੀਤੀ ਜਾਂਦੀ ਹੈ।
ਜੀ,
ਇਹ ਜਿਹੜੀ ਬਾਈਕ ਸਾਡੀ ਇੱਕ ਰੋਡਸਟਰ ਕੈਟਾਗਰੀ ਦੇ ਵਿੱਚ ਬਾਈਕ ਲਾਂਚ ਕੀਤੀ ਗਈ ਹੈ। ਇਸ ਬਾਈਕ ਦੇ ਵਿੱਚ ਤੁਸੀਂ ਦੇਖੋਗੇ ਕਿ ਤੁਸੀਂ ਇਹਨੂੰ ਹਰ ਜਗ੍ਹਾ ਤੇ ਯੂਜ਼ ਕਰ ਸਕਦੇ ਹੋ। ਤੁਸੀਂ ਸਿਟੀ ਦੇ ਵਿੱਚ ਯੂਜ਼ ਕਰ ਸਕਦੇ ਹੋ, ਅਰਬਨ ਲਈ ਯੂਜ਼ ਕਰ ਸਕਦੇ ਹੋ, ਤੁਸੀਂ ਟੂਰਿੰਗ ਲਈ ਯੂਜ਼ ਕਰ ਸਕਦੇ ਹੋ। ਹਰ ਕੈਟਾਗਰੀ ਦਾ ਰਾਈਡਰ ਇਸ ਨੂੰ ਈਜ਼ੀਲੀ ਚਲਾ ਸਕਦਾ ਆ ਔਰ ਰਾਈਡ ਦਾ ਇੰਜੋਏ ਕਰ ਸਕਦਾ।
ਠੀਕ ਹੈ। ਸੋ ਆਓ ਥੋੜਾ ਜਿਹਾ ਬਾਈਕ ਦੇ ਨਜ਼ਦੀਕ ਆ ਕੇ ਵੀ ਤਸਵੀਰਾਂ ਦੇਖਣ ਦੀ ਗੱਲ ਕਰਦੇ ਹਾਂ ਤੇ ਨਾਲ ਦੀ ਨਾਲ ਥੋੜਾ ਜਿਹਾ ਹੋਰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਤਾਂ ਤੁਸੀਂ ਸ਼ੇਪ ਦੇਖ ਸਕਦੇ ਹੋ, ਗੁਰੀਲਾ ਜਿਸ ਤਰ੍ਹਾਂ ਦਾਅਵਾ ਕੀਤਾ ਜਾ ਰਿਹਾ। ਜੇਕਰ ਆਪਾਂ ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਤੁਸੀਂ ਸਮਝਾ ਵੀ ਦਿਓ ਦਰਸ਼ਕਾਂ ਨੂੰ ਵੀ ਕੀ ਕੀ ਚੀਜ਼ਾਂ, ਜਿਸ ਤਰ੍ਹਾਂ ਆਹ ਦੀ ਗੱਲ ਕਰਦੇ ਆ, ਇਹਦੇ ਵਿੱਚ ਕੀ ਕੀ ਫੀਚਰਸ ਆ ਗਏ ਨੇ।
ਇਹ ਇੱਕ TFT display ਦਿੱਤੀ ਗਈ ਹੋਈ ਹੈ ਬਾਈਕ ਦੇ ਵਿੱਚ। ਇਹਦੇ ਵਿੱਚ ਅਗਰ ਕੋਈ ਰਾਈਡਰ ਰਾਈਡ ਕਰ ਰਿਹਾ ਹੈਗਾ ਆ, ਉਹਨੂੰ ਕੋਈ ਮੋਬਾਈਲ ਦੇ ਨਾਲ ਲਿੰਕਡ ਹੋ ਜਾਂਦੀ ਹੈ ਐਪ ਦੇ ਥਰੂ। ਅਗਰ ਉਹਨੂੰ ਮੈਸੇਜ ਆਉਂਦਾ, ਉਹ ਮੈਸੇਜ ਇੱਥੇ ਸ਼ੋ ਹੋ ਜਾਂਦਾ ਆ। ਨੈਵੀਗੇਸ਼ਨ ਇਹਦੇ ਵਿੱਚ, ਮੈਪ ਇਹਦੇ ਵਿੱਚ ਸ਼ੋ ਹੋ ਜਾਂਦਾ ਆ। ਉਹਦੀ ਬੈਟਰੀ ਦਾ ਚਾਰਜ ਇਹਦੇ ਵਿੱਚ ਸ਼ੋ ਹੋ ਜਾਂਦਾ ਆ ਔਰ ਕੋਈ ਕਾਲ ਆਉਂਦੀ ਹੈ, ਕਾਲ ਵੀ ਉਹਨੂੰ ਇਹਦੇ ਵਿੱਚ ਹੀ ਦਿਖ ਜਾਂਦੀ ਹੈ। ਔਰ ਇਹਦੇ ਵਿੱਚ ਮੋਡ ਪੁਆਇੰਟ ਦਿੱਤਾ ਹੋਇਆ, ਅਗਰ ਮੋਡ ਨੂੰ ਚੇਂਜ ਕਰਕੇ ਦੋ ਮੋਡ ਦਿੱਤੇ ਗਏ ਆ। ਅਗਰ ਪਰਫਾਰਮੈਂਸ ਮੋਡ 'ਚ ਜਾਣਾ ਚਾਹੁੰਦਾ ਕਸਟਮਰ, ਪਰਫਾਰਮੈਂਸ ਮੋਡ 'ਚ ਜਾ ਸਕਦਾ, ਇਕੋ ਮੋਡ 'ਚ ਜਾਣਾ ਚਾਹੁੰਦਾ ਤਾਂ ਇਕੋ ਮੋਡ ਦੇ ਵਿੱਚ ਜਾ ਸਕਦਾ। ਇੱਕ ਨੇਕਡ ਪਰਫਾਰਮੈਂਸ ਬਾਈਕ ਹੈ ਜਿਹੜੀ ਕਿ ਯੰਗਸਟਰ ਨੂੰ ਬਹੁਤ ਹੀ ਪਸੰਦ ਆਏਗੀ, ਯੰਗਸਟਰ ਲਈ ਸਪੈਸ਼ਲ ਡਿਜ਼ਾਈਨ ਕੀਤੀ ਗਈ ਬਾਈਕ।
ਸਮ ਟਾਈਮ ਜੇਕਰ ਗੱਲ ਕੀਤੀ ਜਾਵੇ, ਆਪਾਂ ਸ਼ਹਿਰ ਦੇ ਵਿੱਚ ਗੱਲ ਕਰੀਏ, ਟ੍ਰੈਫਿਕ ਬਹੁਤ ਹੁੰਦੀ ਹੈ, ਤੇ ਚੌੜੇ ਟਾਇਰਾਂ ਦਾ ਫਾਇਦਾ ਤਾਂ ਬਹੁਤ ਹੋਊ ਫਿਰ।
ਬਿਲਕੁਲ ਸਰ, ਚੌੜੇ ਟਾਇਰਾਂ ਦਾ ਫਾਇਦਾ ਨਾ ਕਿ ਸ਼ਹਿਰ ਦੇ ਵਿੱਚ, ਹਰ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਚੌੜੇ ਟਾਇਰ ਜਿਹੜੇ ਇਹਦੇ ਕੰਮ ਆਉਂਦੇ ਆ। ਇਹਨਾਂ ਨੂੰ ਅਸੀਂ ਆਲ ਟੈਰੇਨ ਟਾਇਰ ਕਹਿੰਦੇ ਆ, ਜਿਹੜੇ ਕਿ ਹਰ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਕੰਮ ਆਉਂਦੇ ਆ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਾਈਕ ਨੂੰ ਇਹ ਕੰਟਰੋਲ ਕਰਨ ਦੇ ਵਿੱਚ ਮਦਦ ਕਰਦੇ ਆ।
ਸੋ ਇਸ ਅੱਜ ਜਿਸ ਤਰ੍ਹਾਂ ਇਸ ਬਾਈਕ ਦਾ ਇਨੈਗੋਰੇਟ ਕੀਤਾ ਗਿਆ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਬਾਕੀ Point to point special features ਕੀ ਹੋਣਗੇ, ਅਸੀਂ ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਨਾਲ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।